ਕੀ ਨਾਮ ਹੈ ਜੀ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਕੀ ਕਹਿਣਾ ਚਾਹੋਗੇ ਜੋ ਇਹ ਕਿਸਾਨ ਵੀਰਾਂ ਦੀ ਯਾਦਗਾਰ ਵਿੱਚ ਇੱਕ ਚੌਂਕ ਬਣਾਇਆ ਗਿਆ ਸੀ, ਪਰ ਅੱਜ ਹਾਲਾਤ ਦੇਖ ਸਕਦੇ ਹੋ?
ਦੇਖੋ ਜੀ, ਜਿਹੜੇ ਚੌਂਕ ਦੇ ਹਾਲਾਤ ਨੇ ਬਹੁਤ ਮਾੜੇ ਨੇਗੇ। ਕਾਂਗਰਸ ਸਰਕਾਰ ਵੇਲੇ ਇਹ ਚੌਂਕ ਬਣਾਇਆ ਗਿਆ ਸੀਗਾ ਤੇ ਜਿਹੜਾ ਚੌਂਕ ਬਣਾਇਆ ਗਿਆ ਸੀ, ਜਿਹੜੇ ਦਿੱਲੀ ਕਿਸਾਨ ਸਾਡੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚੋਂ ਜਿੰਨੇ ਵੀ ਸਾਡੇ ਸ਼ਹੀਦ ਹੋਏ ਸੀ, ਉਹਨਾਂ ਦੇ ਨਾਮ ਤੇ ਉਰੇ ਇਹ ਚੌਂਕ ਬਣਾਇਆ ਗਿਆ ਸੀ। ਪਰ ਅਫਸੋਸ ਦੀ ਗੱਲ ਹੈਗੀ ਵੀ ਇਹ ਜਿਹੜਾ ਚੌਂਕ ਹੈਗਾ, ਇਹਦੀਆਂ ਜਿਹੜੀਆਂ ਗਰਿੱਲਾਂ ਨੇਗੀਆਂ ਉਹ ਤੋੜੀਆਂ ਜਾ ਰਹੀਆਂ ਨੇਗੀਆਂ। ਪਹਿਲਾਂ ਇੱਥੇ ਸੈਰ ਕਰਦੇ ਹੁੰਦੇ ਸੀ, ਬੈਠ ਵੀ ਜਾਂਦੇ ਸੀ, ਅੱਜ ਉਰੇ ਵੜਨ ਨੂੰ ਦਿਲ ਨਹੀਂ ਕਰਦਾ ਕਿਉਂਕਿ ਚੌਂਕ ਦੀ ਜਿਹੜੀ ਹਾਲਤ ਆ ਬਹੁਤ ਮਾੜੀ ਹੋ ਚੁੱਕੀ ਆ। ਸੰਗਰੂਰ ਦੇ ਵਿੱਚ ਸ- ਇਹ ਚੌਂਕ ਆ ਜਿਹੜਾ, ਇਹਦੇ ਅਗਰ ਗੱਲ ਕਰੀਏ ਤਾਂ ਕੋਈ ਦੇਖ ਰੇਖ ਕਰਨ ਵਾਲਾ ਨਹੀਂ ਗਾ। ਉਸ ਤੋਂ ਪਹਿਲਾਂ ਬਹੁਤ ਵਧੀਆ ਇਹਦਾ ਰੰਗ ਰੋਗਨ ਵੀ ਹੁੰਦਾ ਸੀਗਾ, ਬਹੁਤ ਵਧੀਆ ਕੇਅਰ ਹੁੰਦੀ ਸੀ। ਕੋਈ ਮਾਲੀ ਨਹੀਂ ਹੈਗਾ ਉਰੇ, ਕੋਈ ਸਾਂਭ ਸੰਭਾਲ ਵਾਲਾ ਨਹੀਂ ਹੈਗਾ। ਬਸ ਅਸੀਂ ਤਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰ ਸਕਦੇ ਹਾਂਗੇ ਵੀ ਜੋ ਯਾਦਗਾਰ ਅ, ਕ- ਕਿਸਾਨ ਸ਼- ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੇ ਨਾਂ ਤੇ ਬਣੀ ਆ, ਇਹਨੂੰ ਸੰਭਾਲਿਆ ਜਾਵੇ। ਇਹ
ਭਾਜੀ, ਚੌਂਕ ਵੀ ਦਿੱਤਾ ਸੀ, ਉਹਨਾਂ ਦਾ ਪਰਿਵਾਰਾਂ ਦਾ ਸਨਮਾਨ ਵੀ ਕੀਤਾ ਗਿਆ ਸੀ। ਇਹ ਜਿਸ ਚੌਂਕ ਦੇ ਵਿੱਚ ਖੜਿਆ, ਇਹ ਸ਼ਹੀਦ ਕਿਸਾਨਾਂ ਦੀ ਯਾਦ ਦੇ ਵਿੱਚ ਇਹ ਚੌਂਕ ਬਣਾਇਆ ਗਿਆ ਸੀ। ਪੰਜਾਬ ਦੇ ਵਿੱਚ ਪਹਿਲਾ ਇੱਕ ਸਮਾਰਕ ਸੀ ਜਿਹੜਾ ਸ- ਅ, ਸ਼ਹੀਦ ਕਿਸਾਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀ। ਬਹੁਤ ਮਿਹਨਤ ਕਰਕੇ ਚਾਰ ਰਾਤਾਂ ਪੰਜ ਰਾਤਾਂ ਲਾ ਕੇ ਇਹ ਬਣਾਇਆ ਗਿਆ ਸੀਗਾ। ਦਿਨ ਰਾਤ ਕੰਮ ਚੱਲਿਆ ਸੀ, ਅਸੀਂ ਵੀ ਉਹਦਾ ਆਪਦਾ ਯੋਗਦਾਨ ਪਾਇਆ ਸੀ। ਕਿਸਾਨਾਂ ਦੇ ਵਾਸਤੇ ਲੰਗਰ ਵੀ ਲਾਇਆ ਸੀ, ਬਹੁਤ ਕੁਝ ਕਰਿਆ ਸੀਗਾ। ਪਰ ਬਟ ਵਿਜੇਂਦਰ ਸਿੰਗਲਾ ਦੇ ਦਿੱਤੇ ਹੋਏ ਦੇਣ ਦਾ ਅਗਲੀ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਉਸ ਤੋਂ ਬਾਅਦ ਇਸ ਚੌਂਕ ਦਾ। ਤੁਸੀਂ ਦੇਖ ਸਕਦੇ ਹੋ, ਇਸ ਚੌਂਕ ਦੇ ਵਿੱਚ ਘਾਹ ਬੂਟੇ ਇਹ ਸਰਕੰਡੇ ਹੋਏ ਪਏ ਨੇ। ਕਿਸਾਨ ਤਾਂ ਉਹ ਭੁੱਲ ਹੀ ਗਏ। ਸੀਐਮ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਕਿਸਾਨ ਦੇ ਪਰਿਵਾਰ ਚੋਂ ਆਉਣਾ ਮੈਂ। ਜੇ ਆਪਾਂ ਚੰਡੀਗੜ੍ਹ ਤੋਂ ਸੀਐਮ ਸਾਹਿਬ ਦੇ ਪਿੰਡ ਨੂੰ ਜਾਈਏ ਤਾਂ ਇਹ ਚੌਂਕ ਵਿੱਚ ਆਂਦਾ, ਉਰੇ ਦੀ ਲੰਘਦੇ ਨੇ, ਉਹਨਾਂ ਨੂੰ ਕਦੇ ਚੌਂਕ ਨਹੀਂ ਦਿਖਿਆ। ਸੀਐਮ ਸਾਹਿਬ ਦੀ ਕੋਠੀ ਸੰਗਰੂਰ ਵਾਲੀ ਉੱਥੋਂ ਅੱਧਾ ਕਿਲੋਮੀਟਰ ਤੇ ਆ, ਕੀ ਉਹਨਾਂ ਨੂੰ ਕਦੇ ਚੌਂਕ ਨਹੀਂ ਦਿਖਿਆ? ਮਿਊਨਿਸਪਲ ਕਮੇਟੀ ਦਾ ਦਫ਼ਤਰ ਮਾ- ਵਿੱਤ ਜ਼ਿਆਦਾ ਤੋਂ ਜ਼ਿਆਦਾ ਤਿੰਨ ਸੌ ਮੀਟਰ ਤੇ ਹੋਏਗਾ, ਈਓ ਸਾਹਿਬ ਨੂੰ ਕਦੇ ਚੌਂਕ ਨਹੀਂ ਦਿਖਿਆ। ਇੰਪਰੂਵਮੈਂਟ ਟਰਸਟ ਦਾ ਦਫ਼ਤਰ ਚਾਰ ਸੌ ਮੀਟਰ ਹੋਏਗਾ, ਕੀ ਉਹਨਾਂ ਨੂੰ ਚੌਂਕ ਨਹੀਂ ਦਿਖਿਆ? ਭਰਾ ਜੀ, ਇੱਕ ਗੱਲਾਂ ਨਹੀਂ, ਕਿਸਾਨਾਂ ਨੂੰ ਯਾਦ ਵਿੱਚ ਉਦੋਂ ਇਹ ਕਰਦੇ ਆ ਵੀ ਅਸੀਂ ਕਿਸਾਨਾਂ ਦੇ ਫੈਮਿਲੀ ਦਾ ਕੋਈ ਨਹੀਂ ਯਾਦ ਕੀਤਾ। ਇਹ ਤਾਂ ਵਿਜੇਂਦਰ ਸਿੰਗਲਾ ਕਰਕੇ ਜਿਹੜੇ ਉਦੋਂ ਕਰ ਗਏ ਸੀ, ਉਸ ਤੋਂ ਬਾਅਦ ਇਹਨਾਂ ਤੋਂ ਡੱਕਾ ਨਹੀਂ ਟੁੱਟਿਆ। ਆਹ ਹਾਲਾਤ ਦੇਖ ਲਓ ਵੀ ਬਿਆਸੀ ਕਿਸਾਨਾਂ ਦੇ ਅ, ਅ, ਉਹਦੇ ਫੈਮਲੀਆਂ ਸਨਮਾਨ ਕਰਿਆ ਸੀ ਉਸ ਤੇ, ਮੇਰੇ ਯਾਦ ਆ, ਪੂਰੀ ਮਿਨਿਸਟਰੀ ਇੱਥੇ ਬੈਠੀ ਸੀਗੀ। ਪਰ ਇਹ ਸਰਕਾਰ ਨੇ ਆ ਕੇ ਢਾਈ ਸਾਲ ਦੇ ਵਿੱਚ ਕਿਸਾਨ ਕਿੱਥੇ ਯਾਦ ਕੀਤੇ ਨੇਗੇ? ਤੁਸੀਂ ਇਹ ਹਾਲਾਤ ਇਹਨਾਂ ਨੂੰ ਕਮ ਸੇ ਕਮ ਇੰਨਾ ਹੀ ਚਾਹੀਦਾ, ਇੱਕ ਮਾਲੀ ਲਾ ਕੇ ਇਹਦੀ ਸਫਾਈ ਤਾਂ ਕਰਾ ਦਿਓ। ਸਫਾਈ ਛੱਡੋ ਭਾਜੀ, ਤੁਸੀਂ ਇਹ ਦੇਖੋ ਵੀ ਨਾ ਸੱਪ ਸਲੂੰਡੇ, ਇਹ ਨਹੀਂ ਪਤਾ ਵੀ ਬੂਟੇ ਮੱਚੇ ਪਿਆ ਵੀ ਕੀ ਹਾਲ ਹੋਇਆ ਪਿਆ। ਤਾਂ ਸਿਰਫ ਕਿਸਾਨ ਦੇ ਨਾਂ ਤੇ ਇਹ ਸਰਕਾਰ ਸਿਰਫ ਵੋਟ ਮੰਗਣ ਜਾਣਦੀ ਹੈ, ਕਿਸਾਨ ਦਾ ਭਲਾ ਨਹੀਂ ਕਰ ਸਕਦੀ। ਇਹ ਸਿਰਫ ਇੱਕ ਮਹਿਜ ਇੱਕ ਡਰਾਮਾ ਹੈ।